ਗੇਟ ਖੜਕਣ ਡਿਆ, ਪਤਾ ਨਹੀਂ ਕੌਣ ਆਇਆ ਵਾ। ਵੇਖ ਹੀ ਲਵਾਂ ਜਾ ਕੇ ਪਹਿਲਾਂ। ਆ ਗਈ, ਆ ਗਈ।
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਵਾ?
ਠੀਕ ਆ।
ਹੋਰ ਕੀ ਕਰਦੀ ਮੰਮੀ ਤੇਰੀ?
ਮੰਮਾ ਠੀਕ ਆ।
ਠੀਕ ਆ।
ਦੀ ਦੀਦੀ ਦੀਦੀ ਕਿੱਥੇ ਆ?
ਹਾਂ, ਦੀਦੀ ਤਾਂ ਅੰਦਰ ਪੜਨ ਡਈ ਆ ਪੁੱਤ, ਮਿਲਣਾ ਦੀਦੀ ਨੂੰ?
ਹਾਂਜੀ।
ਅੱਛਾ ਅੱਛਾ, ਚੱਲ ਆ ਜਾ, ਮਿਲ ਲਾ ਆ ਕੇ। ਹੈਂ, ਚੱਲ ਤੂੰ ਚੱਲ ਜਾ ਅੰਦਰ, ਮੈਂ ਗੇਟ ਬੰਦ ਕਰ ਆਵਾਂ।
ਠੀਕ ਆ।
ਕਿੱਡੀ ਸੋਹਣੀ ਲੱਗਦੀ ਨਿੱਕੀ ਜੀ, ਹੈਂ, ਕਿੰਨਾ ਸੋਹਣਾ ਬੋਲਦੀ ਆ। ਚੱਲ ਬੱਚਿਆਂ ਨਾਲ ਘਰ ਚ ਰੌਣਕ ਹੁੰਦੀ ਆ।
ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਸੀਂ ਪੜ੍ਹਨ ਦੇ ਜੇ?
ਹਾਂ, ਤੇ ਦੀਦੀ ਕੀ ਕਰਨ ਦੀ ਆ?
ਮੇਰੀ ਦੀਦੀ ਵੀ ਪੜ੍ਹਨ ਦੀ ਆ।
ਅੱਛਾ, ਹੋਰ ਤੂੰ ਕਿਉਂ ਆਈ ਆ?
ਮੇਰੀ ਦੀਦੀ ਕਹਿੰਦੀ ਅੱਜ ਲੋਹੜੀ ਮੰਗਣ ਚੱਲੀਏ।
ਅੱਛਾ, ਲੋਹੜੀ ਮੰਗਣ ਜਾਣਾ ਵਾ?
ਹਾਂਜੀ।
ਪਰ ਮੈਂ ਕਦੀ ਲੋਹੜੀ ਮੰਗਣ ਨਹੀਂ ਗਈ ਤੇ ਮੈਂ ਨਹੀਂ ਜਾਣਾ ਲੋਹੜੀ ਮੰਗਣ।
ਆ ਜਾ ਚੱਲੀਏ, ਕੋ ਕੁਛ ਨਹੀਂ ਹੁੰਦਾ।
ਚਲ ਮੈਂ ਮੰਮਾ ਨੂੰ ਪੁੱਛ ਕੇ ਦੱਸ ਦਿੰਦੀ।
ਠੀਕ।
ਅੰਮਾ ਜੀ, ਜੀ,
ਆ ਗਈ ਪੁੱਤ।
ਆਹ ਹਲੀਮ ਕਹਿੰਦੀ ਆ ਕਿ ਮੇਰੀ ਦੀਦੀ ਕਹਿੰਦੀ ਲੋਹੜੀ ਮੰਗਣ ਜਾਣਾ ਵਾ।
ਹਾਂ, ਲੋਹੜੀ ਮੰਗਣ ਜਾਣਾ ਤੇਰੀ ਭੈਣ ਨੇ?
ਹਾਂਜੀ।
ਅੱਛਾ, ਤੂੰ ਵੀ ਜਾਣਾ ਵਾ?
ਹਾਂਜੀ।
ਲੈ ਇੱਥੇ ਆਇਆ ਪੁੱਤ, ਬਹਿ ਜਾ ਇੱਥੇ ਲਾਗੇ ਇਹਦੇ। ਤੁਸੀਂ ਜਾਂਦੇ ਹੁੰਦੇ ਆ ਪੁੱਤ ਲੋਹੜੀ ਮੰਗਣ?
ਹਾਂਜੀ।
ਅੱਛਾ ਅੱਛਾ। ਪੁੱਤ ਇਹ ਗੁਰਲੀਨ ਤੇ ਕਦੀ ਗਈ ਨੀਗੀ, ਹੈਂ, ਮੈਂ ਨੀ ਇਹਨੂੰ ਕਦੀ ਵੀ ਘੱਲਿਆ। ਤੇ ਨਾਲੇ ਆਪਾਂ ਹੁਣ ਇੱਥੇ ਆਏ ਆ ਨਾ, ਸਾਨੂੰ ਅਜੇ ਚੰਗੀ ਤਰ੍ਹਾਂ ਪਿੰਡ ਦਾ ਪਤਾ ਨੀਗਾ ਵੀ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂ, ਹਨਾ ਗੁਰਲੀਨ?
ਹਾਂਜੀ।
ਆਹੋ, ਲੋਕਾਂ ਦਾ ਨਹੀਂ ਨਾ ਪਤਾ ਵੀ ਇਹ ਪਿੰਡ ਦੇ ਲੋਕ ਕਿੱਦਾਂ ਦੇ ਆ, ਐਵੇਂ ਕੋਈ ਕਹੂਗਾ ਵੀ ਇਹ ਕੁੜੀ ਕੌਣ ਵਾ, ਹਨਾ।
ਹਾਂਜੀ।
ਤੇ ਤੁਸੀਂ ਇਹਨੂੰ ਰਹਿਣ ਦਿਓ, ਗੁਰਲੀਨ ਨੇ ਨਹੀਂ ਜਾਣਾ, ਠੀਕ ਆ ਨਾ? ਤੇ ਤੂੰ ਏਦਾਂ ਕਰ, ਤੂੰ ਇੱਥੇ ਰਹਿ ਸਾਡੇ ਘਰ, ਤੇ ਅਸੀਂ ਸਾਰਾ ਸਮਾਨ ਲਿਆਂਦਾ ਲੋਹੜੀ ਦਾ, ਤੇ ਮੈਂ ਤੁਹਾਡੇ ਵਾਸਤੇ ਪਾ ਕੇ ਲਿਆਉਣੀ ਆ। ਚੰਗਾ, ਤੂੰ ਇੱਥੇ ਬਹਿ ਕੇ ਖਾ ਲਾ।
ਠੀਕ ਆ।
ਠੀਕ ਆ, ਤੂੰ ਬਹਿ ਇਹਦੇ ਲਾਗੇ, ਗੱਲਾਂ ਕਰੋ ਤੁਸੀਂ ਦੋਵੇਂ ਜਾਣੀਆਂ।
ਠੀਕ ਆ।
ਤੇ ਉਹ ਤੂੰ ਪਹਿਲਾਂ ਕਦੀ ਲੋਹੜੀ ਮੰਗਣ ਗਈ ਸੀ?
ਹਾਂਜੀ।
ਅੱਛਾ, ਪਰ ਮੈਂ ਨਹੀਂ ਕਦੀ ਵੀ ਗਈ, ਇਸ ਕਰਕੇ ਮੈਂ ਨਹੀਂ ਜਾਣਾ। ਚਲ ਆ, ਮੈਂ ਪੜ੍ਹਨ ਡਈ ਹਾਂ, ਬਹਿ ਜਾ ਮੇਰੇ ਲਾਗੇ।
ਠੀਕ ਆ।
ਲਓ ਪੁੱਤ, ਖਾ ਲਓ। ਗੁਰਲੀਨ, ਤੂੰ ਬਾਅਦ ਚ ਪੜ੍ਹ ਲਈ। ਹਾਂ ਪੁੱਤ, ਉਹ ਨਿੱਕੀ ਜੀ ਆਈ ਤੇਰੇ ਨਾਲ ਖੇਡਣ, ਤੂੰ ਖੇਡ। ਹਾਂ, ਜਦੋਂ ਪੁੱਤ ਘਰ ਜਾਊਂਗੀ ਨਾ, ਉਦੋਂ ਤੈਨੂੰ ਮੈਂ ਪਾ ਕੇ ਦਊਂਗੀ ਸਾਰਾ ਸਮਾਨ, ਚੰਗਾ? ਤੂੰ ਲੈ ਜਾਈਂ ਆਪਣੇ ਘਰ।
ਠੀਕ ਠੀਕ ਆ।
ਠੀਕ ਆ, ਹੁਣ ਖਾ ਲਾ ਮੇਰੀ ਧੀ।
ਦੀਦੀ ਦੀਦੀ ਤੇਰੇ ਮੰਮਾ ਕਿੰਨੇ ਚੰਗੇ ਆ।
ਹਾਂ, ਮੇਰੀ ਮੰਮਾ ਬੜੇ ਚੰਗੇ। ਚੱਲ ਤੂੰ ਆ ਖਾ ਲਾ, ਫਿਰ ਘਰ ਵਾਸਤੇ ਵੀ ਦੇਣੇ।
ਠੀਕ ਆ।
ਜੀਵਨ ਆਹ ਲੈ ਨਿਆਣਿਆਂ ਦੇ ਡੋਡੇ ਦੀਆਂ ਨਾਲ ਸਵੀਟ ਲੈਂਦੀ।
ਹਾਂਜੀ। ਲੈ ਆਏ ਜੇ?
ਆਹੋ, ਤੇ ਨਿਆਣੇ ਕਿੱਥੇ ਗਏ ਆ?
ਅੱਛਾ ਅੱਛਾ। ਨਿਆਣੇ ਤੁਹਾਨੂੰ ਪਤਾ ਹੀ ਆ ਨਾ, ਅੱਜ ਲੋਹੜੀ ਆ ਤੇ ਉਹਨਾਂ ਨੂੰ ਚਾਅ ਹੀ ਬੜਾ ਸੀਗਾ ਤੇ ਗੁੱਡੇ ਚੜਾਉਣ ਚਲ ਗਏ ਆ ਪਿੰਡ।
ਤੇ ਗੁਰਲੀਨ?
ਗੁਰਲੀਨ ਤਾਂ ਇੱਥੇ ਅੰਦਰ ਪੜ੍ਹਨ ਡਈ ਸੀ ਤੇ ਉਹਦੀ ਸਹੇਲੀ ਦੀ ਭੈਣ ਆਈ ਆ ਤੇ ਉਹਦੇ ਨਾਲ ਡਈ ਆ ਗੱਲਾਂ ਬਾਤਾਂ ਮਾਰਨ।
ਅੱਛਾ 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 ਅੱਛਾ, ਠੀਕ ਠਾਕ। ਅੱਛਾ, ਹਾਂ ਹੈਂ,
ਹਾਂਜੀ, ਤੇ ਉਹ ਪਤਾ ਕੀ ਆਂਦੀ ਆਣ ਕੇ, ਆਂਦੀ ਆ ਕਿ ਮੇਰੀ ਭੈਣ ਆਂਦੀ ਚੱਲ ਲੋਹੜੀ ਮੰਗਣ ਚੱਲੀਏ।
ਅੱਛਾ ਅੱਛਾ।
ਆਹੋ, ਫਿਰ ਮੈਨੂੰ ਸਮਝਾਇਆ, ਮੈਂ ਕਿਹਾ ਪੁੱਤ ਅਜੇ ਸਾਨੂੰ ਇਸ ਪਿੰਡ ਦਾ ਭੇਤ ਨਹੀਂ ਚੰਗੀ ਤਰ੍ਹਾਂ, ਤੇ ਐਵੇਂ ਲੋਕਾਂ ਨੇ ਪੁੱਛਣਾ ਵਾ ਵੀ ਇਹ ਕੌਣ ਵਾ, ਹਨਾ।
ਹੂੰ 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 ਹੂੰ।
ਤੇ ਮੈਂ ਕਿਹਾ ਨਹੀਂ, ਇਹਨੂੰ ਨਹੀਂ ਮੈਂ ਘੱਲਣਾ।
ਉਹ ਨਾਲੇ ਦੱਸਾਂ ਗੱਲ ਕੀ ਹੈ ਜੀਵਨ, ਪਹਿਲਾਂ ਲੋਕੀ ਭਾਵੇਂ ਨੂੰ ਨਹੀਂ ਲੋਹੜੀਆਂ ਲੈਣੀਆਂ, ਹੁਣ ਕੌਣ ਕਿਸੇ ਦੇ ਘਰ ਆਉਂਦਾ ਵਾ, ਠੀਕ ਨਹੀਂ?
ਹੂੰ।
ਅੱਗੇ ਨਿਆਣੇ ਜਾਂਦੇ ਲੋਕੀ ਚਾਅ ਕਰਦੇ ਹੁੰਦੇ ਸੀ, ਹੁਣ ਲੋਕੀ ਵੀਹ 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 ਗੱਲਾਂ ਕਰਦੇ ਆ ਲੋਕੀ।
ਹੁਣ ਪਤਾ ਨਹੀਂ ਕੀ ਗੱਲ ਆ, ਸਮਾਂ ਹੀ ਬਦਲ ਗਿਆ ਵਾ। ਹਾਂ, ਅੱਗੇ ਤੇ ਨਿਆਣੇ ਕੀ ਵੱਡੀਆਂ ਵੱਡੀਆਂ ਕੁੜੀਆਂ ਲੋਹੜੀ ਮੰਗਦੀਆਂ ਹੁੰਦੀਆਂ ਸੀ ਤੇ ਚਲੋ ਮਾਹੌਲ ਵਧੀਆ ਲੱਗਦਾ ਹੁੰਦਾ ਸੀ ਪਿੰਡਾਂ ਦੇ ਵਿੱਚ, ਇੱਕ ਚੀਜ਼ ਵਧੀਆ ਸੀ।
ਉਹ ਤੇ ਗੱਲ ਵਾ ਨਾ। ਹਾਂ ਹਾਂ, ਇਹ ਤੇ ਗੱਲ ਹੈਗੀ ਆ।
ਤੇ ਪਰ ਹੁਣ ਉਹ ਚੀਜ਼ਾਂ ਜਿਹੜੀਆਂ ਲੋਪ ਹੋ ਗਈਆਂ ਵਾ। ਤੇ ਫਿਰ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਪੁੱਤ ਵੀ ਅਸੀਂ ਜੇ ਨਵੇਂ ਨਵੇਂ ਇੱਥੇ।
ਉਹ ਲੋਕ ਤਾਂ ਆਪੇ ਹੀ ਹੋਣੀਆਂ ਸੀ, ਲੋਕਾਂ ਦੇ ਦਿਲਾਂ 'ਚੋਂ ਪਿਆਰ ਹੀ ਮੁੱਕ ਗਿਆ ਇੱਕ ਦੂਜੇ ਦੇ ਪ੍ਰਤੀ, ਠੀਕ ਨਹੀਂ?
ਹੂੰ। ਸਹੀ ਗੱਲ ਵਾ। ਹਾਂ।
ਹੁਣ ਵੇਖ ਕੇ ਤੇ ਕਿਸੇ ਨੂੰ ਕੋਈ ਰਾਜੀ ਨਹੀਂਗਾ, ਤੇ ਜੇ ਕੋਈ ਲੋਹੜੀ ਲੈਣ ਆਏ ਤੇ ਲੋਕੀ ਵੀਹ ਵੀਹ ਗੱਲਾਂ ਕਰਦੇ ਆ।
ਹੂੰ। ਪਰ ਨਹੀਂ, ਇਹ ਗਲਤ ਗੱਲਾਂ ਵਾ, ਏਦਾਂ ਹੋਣਾ ਨਹੀਂ ਚਾਹੀਦਾ।
ਹਾਂ, ਪਰ ਚਾਹੀਦਾ ਨਹੀਂ ਇਸ ਤਰ੍ਹਾਂ ਹਨਾ।
ਹਾਂਜੀ।
ਚਲੋ ਜਿਹੜਾ ਰੀਤੀ ਰਿਵਾਜ ਬਣਿਆ ਵਾ ਨਾ, ਚਲੋ ਚਾਹੀਦਾ ਨਿਭਾਉਣਾ ਉਹਨੂੰ ਥੋੜਾ ਬਹੁਤਾ।
ਹਾਂ, ਨਿਭਾਉਣਾ ਚਾਹੀਦਾ ਵਾ, ਸਹੀ ਗੱਲ ਆ।
ਹਾਂ,
ਤੇ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਇੱਥੇ ਖਾ ਲਾ ਸਾਰਾ ਕੁਛ ਤੇ ਕੋਈ ਗੱਲ ਨਹੀਂ, ਮੈਂ ਕਿਹਾ ਤੈਨੂੰ ਮੈਂ ਜਾਣ ਲੱਗਿਆ ਵੀ ਸਾਰਾ ਸਮਾਨ ਦੇ ਕੇ ਤੋਰੂੰਗੀ।
ਅੱਛਾ,
ਤੇ ਲੋਹੜੀ ਮੰਗਣ ਮੈਂ ਕਿਹਾ ਤੁਸੀਂ ਨਾ ਹੀ ਜਾਇਓ, ਹਨਾ।
ਹਾਂ ਹਾਂ ਹਾਂ। ਨਹੀਂ ਨਹੀਂ ਨਹੀਂ, ਜਾਣਦੇ ਪਰੇ।
ਆਹੋ, ਕੀ ਪਤਾ ਕੋਈ ਕਿਸੇ ਤਰ੍ਹਾਂ ਦਾ, ਕੋਈ ਕਿਸੇ ਤਰ੍ਹਾਂ ਦਾ, ਕਿਸੇ ਨੇ ਕੀ ਕਹਿਣਾ, ਕਿਸੇ ਨੇ ਕੀ ਕਹਿਣਾ।
ਉਹ ਨਾਲੇ ਨਾ ਸਾਡੇ ਇੱਥੇ ਬੜੇ ਚਿਰ ਦਾ ਹੀ ਰਿਵਾਜ ਮੁੱਕ ਗਿਆ ਵਾ, ਠੀਕ ਨੀ?
ਹੂੰ। ਹਾਂਜੀ।
ਅੱਗੇ ਨਿਆਣੇ ਕਿਸੇ ਵੱਡੇ ਦੀ ਧੀ ਚਾਹੇ ਕਿਸੇ ਗਰੀਬ ਦੀ ਧੀ ਰਲ ਕੇ ਸਾਰੇ ਜਿਹੜੇ ਲੋਹੜੀ ਮੰਗਦੇ ਹੁੰਦੇ ਸੀ, ਠੀਕ ਨੀ?
ਲੋਹੜੀ ਮੰਗਦੀਆਂ ਹੁੰਦੀਆਂ ਸੀ। ਹੂੰ।
ਹੁਣ ਕਹਿੰਦੇ ਕਹਿਣਾ ਲੈ ਪਿਓ ਨੌਕਰੀ ਕਰਦਾ ਵਾ ਇਹਦਾ, ਘਰੋਂ ਚੰਗੀ ਭਲੀ ਤੇ ਆਹ ਨਿਆਣਿਆਂ ਨੇ ਲੋਹੜੀ ਮੰਗਣ ਘਲਾਈ ਹੈ ਮਾਂ ਪਿਓ ਨੇ।
ਹੂੰ। ਲੋਹੜੀ ਮੰਗਣ ਉਹੀ ਗੱਲ ਆ ਨਾ।
ਕਸੂਰ ਮੁੜ ਕੇ ਮਾਂ ਪਿਓ ਦਾ ਕੱਢਣਾ ਵਾ।
ਸਹੀ ਗੱਲ ਵਾ।
ਇਹਨਾਂ ਨੇ ਨਾ ਪਤਾ ਹੁੰਦਾ ਵੀ ਬੱਚਾ ਤੇ ਮੂੰਹ ਲਾਏ ਦਾ ਵਾ।
ਨਾਲੇ ਇਹ ਹੁੰਦਾ ਕਿ ਇੱਕ ਤਿਉਹਾਰ ਵਾ, ਤਿਉਹਾਰ ਤੇ ਤੇ ਵਧੀਆ ਚੀਜ਼ਾਂ ਲੱਗਦੀਆਂ ਇਹੋ ਜਿਹੀਆਂ।
ਉਹ ਤੇ ਗੱਲ ਵਾ ਨਾ।
ਪਰ ਚਲੋ ਹੁਣ ਜਿੱਦਾਂ ਦਾ ਮਾਹੌਲ ਹੋ ਗਿਆ ਉਦਾਂ ਦੇ ਹੋਣਾ ਪੈਂਦਾ ਫਿਰ ਸਾਰਿਆਂ ਨੂੰ।
ਹਾਂ, ਉਹ ਚੱਲ ਯਾਰ, ਤੇ ਇੰਨਾ ਟਾਈਮ ਲੰਘ ਗਿਆ, ਇਹਨੇ ਵੀ ਦੁਨੀਆ ਲੰਘ ਲੁੰਘ ਜਾਣਾ ਇਸ ਤਰ੍ਹਾਂ ਇਹ ਵੀ ਹੈਂ।
ਹੂੰ। ਹਾਂਜੀ, ਤੇ ਮੈਂ ਚਾਹ ਬਣਾਵਾਂ ਤੁਹਾਡੇ ਵਾਸਤੇ?
ਉਹ ਚਾਹ ਨਹੀਂ, ਮੈਂ ਕਿਹਾ ਚੱਲ ਨਿਆਣੇ ਆਉਂਦੇ ਆ ਤੇ ਘੜੀ ਬਹਿ ਕੇ ਵੇਖਦੇ ਤੇ ਡੋਡੀਆਂ ਡਾਡੀਆਂ ਖਾਂਦੇ ਆ।
ਹਾਂ। ਮੈਂ ਨਾ ਗੁਰਲੀਨ ਹੁਣਾਂ ਨੂੰ ਦੇ ਕੇ ਆਈ ਆ, ਉਹ ਖਾਣ ਡੀਆਂ, ਤੇ ਨਾਲੇ ਤੁਸੀਂ ਜਾਓ ਮਿਲ ਲਓ ਉਹਨੂੰ ਜਾ ਕੇ।
ਅੱਛਾ, ਹੂੰ,
ਉਹ ਨਿੱਕੀ ਜਿਹੀ ਵੇਖਿਆ ਕਿੰਨੀਆਂ ਸੋਹਣੀਆਂ ਗੱਲਾਂ ਕਰਦੀ ਆ।
ਆ ਚੱਲ ਕੋਈ ਨੀ। ਅੱਛਾ ਅੱਛਾ, ਚੱਲ ਠੀਕ ਆ।
ਆਹੋ।
ਉਹ ਰੋਹ ਵੀ ਲਿਆਂਦੀ ਉਹ ਉਹ ਬਾਹਰ ਮੋਟਰਸਾਈਕਲ ਦੇ ਉੱਤੇ ਟੰਗੀ ਉਹ ਹੈਂ ਡੋਲੂ, ਤੇ ਸਵੇਰੇ ਬਣਾ ਲਿਓ ਜਾਂ ਹੁਣ ਬਣਾਉਣੀ ਹੁਣ ਬਣਾ ਲਿਓ, ਸਵੇਰੇ ਖਾ ਲਾਂਗੇ ਠੰਡੀ ਠੰਡੀ।
ਕੋਈ ਨੀ, ਮੈਂ ਖੀਰ ਬਣਾਉਣੀ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਨਹੀਂ, ਮੈਂ ਹੁਣ ਬਣਾਉਂਗੀ, ਫਿਰ ਸਵੇਰੇ ਖਾਵਾਂਗੇ।
ਆਹੋ,
ਕਹਿੰਦੇ ਹੁੰਦੇ ਆ ਨਾ ਵੀ ਲੋਹੜੀ ਵਾਲੇ ਦਿਨ ਬਣਾਈਦੀ ਆ ਤੇ ਮਾਘੀ ਵਾਲੇ ਦਿਨ ਖਾਈਦੀ ਆ ਫਿਰ।
ਬੱਚਾ ਤੇ ਯਾਰ ਜਿਸ ਤਰ੍ਹਾਂ ਮਰਜ਼ੀ ਵੀ ਆ ਨਾ, ਤੈਨੂੰ ਸਮਾਨ ਸਾਰਾ ਇਕੱਠਾ ਕਰਤਾ ਵਾ, ਹੁਣ ਬਣਾ ਚਾਹੇ ਨਾ ਬਣਾ ਤੇਰੀ ਮਰਜ਼ੀ ਉਹ।
ਹੂੰ। ਠੀਕ ਆ। ਨਹੀਂ ਨਹੀਂ, ਮੈਂ ਬਣਾਉਂਗੀ ਬਣਾਉਂਗੀ, ਕਿਉਂ ਨਾ ਭਲਾ।
ਠੀਕ ਆ, ਆਹੋ, ਚੰਗਾ ਫਿਰ।
ਚਲੋ ਵੇਖ ਲਓ, ਮਿਲ ਲਓ ਤੁਸੀਂ ਕੁੜੀਆਂ ਨੂੰ।
ਆਹੋ।
ਵੇਖਾਂ ਕਿੰਨਾ ਸਮਾਨ ਲੈ ਕੇ ਆਏ ਆ।
ਚੱਲ ਯਾਰ, ਆ ਨਿੱਕੀ ਜੀ ਕੁੜੀ ਲਾਗੋਂ ਗੁਆਂਢੀਆਂ ਦੀ ਆ ਜਾਂਦੀ ਆ ਤੇ ਨਾ ਸਾਡੀ ਕੁੜੀ ਦੇ ਵੀ ਦਿਲ ਲੱਗਾ ਈ ਉਹ ਤੇ ਪਰ ਉਹ ਜਿਹੜੇ ਮੇਰੇ ਨਿਆਣੇ ਹੀ, ਪਰ ਉਹਨਾਂ ਨੂੰ ਥੋੜ੍ਹੀ ਬੁੱਧੀ ਚਾਹੀਦੀ ਆ ਨਾ ਵੀ ਇਸ ਤਰ੍ਹਾਂ ਨਾ ਕਰਨ। ਇਹ ਵਿਚਾਰੀ ਨੂੰ ਹੁਣ ਮੈਂ ਕਿੱਥੇ ਧੱਕਾ ਦੇਵਾਂ ਹੈਂ? ਤੇ ਮਸਾਂ ਤੇ ਰੋਟੀ ਪਾਣੀ ਪੱਕਣ ਲੱਗਾ ਵਾ, ਲੀੜੇ ਪ੍ਰੈਸ ਮਿਲਣ ਡੇ ਆ, ਸਾਰੇ ਕੰਮ ਹੋਣ ਡੇ ਆ, ਤੇ ਪਰ ਇਹ ਆ ਵੀ ਮੇਰੇ ਨਿਆਣੇ ਫੇਰ ਨਹੀਂ ਸਮਝਣ ਕਿਸੇ ਗੱਲ ਨੂੰ। ਵੇਖਾਂ ਉਹ ਲੱਗੀ ਨਾਲ ਉਹਦੇ ਹੈਂ ਤੇ ਕਿੱਡੀ ਖੁਸ਼ ਵਾ ਉਹ, ਤੇ ਪੱਲੇ ਨਹੀਂ ਬੰਨ੍ਹਦੇ ਦੋਵੇਂ ਜਾਣੇ। ਤੇ ਚੱਲ ਕੋਈ ਨਹੀਂ, ਕਿਸੇ ਦਿਨ ਨਾ ਸਮਝਾਉਂਗਾ ਇਹਨਾਂ ਦੋਵਾਂ ਜਾਣਿਆਂ ਨੂੰ ਵੀ ਇਹ ਵੀ ਤੁਹਾਡੀ ਭੈਣ ਵਾ, ਠੀਕ ਨਹੀਂ? ਤੇ ਆਪਣੀ ਭੈਣ ਬਣਾ ਕੇ ਰੱਖੋ ਤੇ ਕੋਈ ਗੱਲ ਨਹੀਂ ਗੀ। ਤੇ ਇਹਨੇ ਵੀ ਵੱਡੀ ਹੋ ਗਈ ਤੇ ਆਪਣੇ ਘਰ ਚੱਲ ਜਾਣਾ ਵਾ, ਤੇ ਤੁਸੀਂ ਜੋ ਮਰਜ਼ੀ ਮੁੜ ਕੇ ਬਾਅਦ ਚ ਕਰਦੇ ਰਹੋ। ਚੱਲ ਉਹਨਾਂ ਨੂੰ ਜਾ ਕੇ ਗੱਲਬਾਤ ਕਰਦੇ ਉਹਨਾਂ ਨਾਲ। ਲੈ ਆ ਮੇਰਾ ਪੁੱਤ ਆਇਆ ਨਿੱਕਾ ਜਿਹਾ।
ਹਾਂਜੀ।
ਹਾਂ ਹਾਂ, ਚੀਜ਼ੀ ਖਾਣ ਡਿਆ ਵਾ, ਖਾਇਆ ਕਰ ਰੋਜ਼, ਇਸ ਤਰ੍ਹਾਂ ਕਰਿਆ ਕਰ, ਰੋਜ਼ ਆ ਜਾਇਆ ਕਰ ਸ਼ਾਮਾਂ ਨੂੰ, ਹੈਂ?
ਹਾਂਜੀ। ਠੀਕ ਆ।
ਠੀਕ ਆ?
ਠੀਕ ਆ।
ਤੇ ਹ- ਆਪਣੀ ਦੀਦੀ ਨਾਲ ਖੇਡਿਆ ਕਰ ਆਣ ਕੇ।
ਠੀਕ ਆ।
ਪਹਿਲਾਂ ਤਾਂ ਸਾਡੇ ਘਰ ਕੋਈ ਕੁੜੀ ਹੈ ਨਹੀਂ ਸੀ, ਠੀਕ ਨਹੀਂ? ਤੇ ਹੁਣ ਤੈਨੂੰ ਵੀ ਪਤਾ ਲੱਗ ਗਿਆ ਵੀ ਇਹਨਾਂ ਦੇ ਘਰ ਕੁੜੀ ਹੈਗੀ ਤੇ ਆਣ ਕੇ ਤੇ ਖੇਡਿਆ ਕਰ, ਠੀਕ ਆ?
ਠੀਕ ਆ। ਠੀਕ ਆ।
ਆਹੋ, ਤੇ ਡੋਡੀਆਂ ਖਾਣ ਡਈ ਆ?
ਹਾਂਜੀ।
ਹੈਂ? ਚੱਲ ਠੀਕ ਆ। ਮੇਰੇ ਪੁੱਤ ਨੂੰ ਜਿਹੜੀ ਚੀਜ਼ ਦੀ ਲੋੜ ਹੋਊ ਤੇ ਤੂੰ ਮੈਨੂੰ ਦੱਸਿਆ ਕਰ, ਹੈਂ?
ਠੀਕ ਆ।
ਆਹੋ, ਤਾਂ ਮੈਂ ਤੈਨੂੰ ਲਿਆ ਦਿਆ ਕਰੂੰਗਾ।
ਠੀਕ ਆ।
ਕਿਉਂ ਗੁਰਲੀਨ?
ਹਾਂਜੀ।
ਹੈਂ? ਆਹੋ, ਕਰੋ ਕਰੋ ਗੱਲਾਂ ਬਾਤਾਂ ਦੋਵੇਂ ਜਣੀਆਂ ਸਹੇਲੀਆਂ ਸਹੇਲੀਆਂ।
ਖਾਣੇ ਆ ਤੇ ਅਹ, ਘਰ ਜਾਣਾ।
ਨਹੀਂ। ਆ ਹਾਂ ਹਾਂ, ਆਪਣੇ ਪਾਪਾ ਨੂੰ ਕਹਿ ਮੈਨੂੰ ਛੱਡ ਆ।
ਠੀਕ ਆ। ਪਾਪਾ ਜੀ, ਪਾਪਾ ਜੀ,
ਹਾਂ ਪੁੱਤ, ਕੀ ਗੱਲ ਵਾ?
ਉਹ ਹਲੀਨ ਨੂੰ ਘਰ ਛੱਡ ਆਓ।
ਹੈਂ?
ਮਾਸਾ ਕੁ ਗਾਂਹ ਛੱਡ ਆਓ ਹਲੀਨ ਨੂੰ।
ਕੋਈ ਨੀ, ਗਾਂਹ ਕਰ ਆਉਣਾ ਵਾ। ਚੱਲੀਏ ਫਿਰ?
ਠੀਕ ਹੈ।
ਹੈਂ? ਆ ਚੱਲੀ, ਫੜ ਉਂਗਲ, ਆ ਜਾ। ਚੱਲ ਮੇਰਾ ਪੁੱਤਰਾ, ਆ ਡੋਡੇ ਨੇ ਖਾ ਕੇ ਤੇ ਪੜ ਲਾ, ਠੀਕ ਆ?
ਠੀਕ ਆ।
ਜਿੰਨੀਆਂ ਖਾਣੇ ਖਾਣੇ, ਬਾਕੀ ਉਤਰਾ ਦੇ ਤੇ ਬਾਕੀ ਪੜ ਲਾ। ਆ ਪੁੱਤ, ਮੈਂ ਗਾਂਹ ਕਰਾਂ। ਆ ਪੁੱਤ, ਤੈਨੂੰ ਮੈਂ ਗਾਂਹ ਕਰ ਆਵਾਂ, ਹੈਂ?
ਠੀਕ ਆ।
ਮੇਰੀ ਗੱਲ ਸੁਣਿਓ, ਛੱਡਣ ਚੱਲੇ ਜੇ?
ਹਾਂਜੀ। ਆਹੋ।
ਇੱਕ ਮਿੰਟ ਖਲੋ ਜਾਓ, ਮੈਂ ਨਾ ਡੋਡੀਆਂ ਡਾਡੀਆਂ ਜਿਹੜੀਆਂ ਤੁਸੀਂ ਲਿਆਂਦੀਆਂ ਵਾ ਨਾ, ਤੇ ਉਹ ਮੈਂ ਸਾਰਾ ਸਮਾਨ ਮੈਂ ਕੁੜੀ ਨੂੰ ਵੀ ਦਿੰਨੀ ਆ।
ਹੂੰ। ਆਹੋ। ਅੱਛਾ ਅੱਛਾ, ਦੇ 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 ਦੇ। ਆ ਵੇਖ ਕਿੰਨੀਆਂ ਚੀਜ਼ਾਂ ਦਿੰਦੀ ਆਂਟੀ, ਵੇਖਿਆ ਹੀ?
ਲੈ ਪੁੱਤ, ਇਹ ਲੋਹੜੀ ਹੈ ਚੰਗਾ ਅੱਜ, ਤੇ ਆ ਲੈ ਮੇਰਾ ਬਾਬੂ, ਲੈ।
ਇਹਨੂੰ ਪੈਸੇ ਵੀ ਦੇ।
ਠੀਕ ਆ ਨਾ? ਹੁਣ ਤੂੰ ਰੋਜ਼ ਸਾਡੇ ਘਰ ਆਇਆ ਕਰੀ ਚੰਗਾ,
ਹਾਂ।
ਠੀਕ ਆ।
ਆਹੋ, ਤੇ ਆਪਣੀ ਨਾ ਦੀਦੀ ਨਾਲ ਖੇਡਿਆ ਕਰ ਆਣਗੇ, ਹੈਂ?
ਠੀਕ ਹੈ ਨਾ?
ਠੀਕ ਆ।
ਠੀਕ ਆ?
ਹਾਂ, ਕੋਈ ਨਹੀਂ, ਆ ਛੱਡ ਆਓ, ਘਰ ਛੱਡ ਕੇ ਆਇਓ ਚੰਗਾ।
ਤੇ ਮੈਂ ਗਾਂਹ ਕਰ ਆਵਾਂ ਇਹਨੂੰ, ਹੈਂ? ਹਾਂ, ਨਹੀਂ, ਗਾਂਹ ਕਰਕੇ ਆਉਂਗਾ।
ਚੱਲ ਚੱਲ ਜਾਓ ਪੁੱਤ, ਫਿਰ ਫੇਰ ਆਈ ਚੰਗਾ।
ਠੀਕ ਆ।
ਆ ਚਲੀ ਪੁੱਤ, ਆ ਜਾ।
ਕੁੜੀਆਂ ਦੇ ਘਰ ਦੀ ਰੌਣਕ ਹੁੰਦੀਆਂ ਵਾ, ਹੈਂ, ਕਿੰਨੀਆਂ ਸੋਹਣੀਆਂ ਲੱਗਦੀਆਂ ਵਿਹੜੇ ਵਿੱਚ ਖੇਡਦੀਆਂ। ਚੱਲ ਜੇ ਮੇਰੀ ਧੀ ਆ ਤੇ ਉਹਦੇ ਨਾਲ ਵੇਖਾਂ ਖੇਡਣ ਕਿੰਨੀਆਂ ਸੋਹਣੀਆਂ ਸੋਹਣੀਆਂ ਕੁੜੀਆਂ ਆਉਂਦੀਆਂ ਵਾ। ਚੱਲ ਪਰਮਾਤਮਾ ਸੱਚੇ ਪਾਤਸ਼ਾਹ ਹਰ ਘਰ 'ਚ ਧੀ ਵੀ ਜ਼ਰੂਰ ਦੇਵੇ, ਇਹ ਵੀ ਬਹੁਤ ਜ਼ਰੂਰੀ ਆ।
ਤੁਸੀਂ ਤਾਂ ਬੰਬੀ ਤੇ ਗਏ ਬੜਾ ਚਿਰ ਲਾਏ, ਤੇ ਮੈਂ ਆਣ ਕੇ ਨਹਾ ਨੂਹ ਕੇ ਕੱਪੜਾ ਲੀੜਾ ਧੋ ਕੇ ਢੀਕਣ ਡਈ ਹਾਂ, ਤੇ ਇੰਨਾ ਚਿਰ ਕਿੱਥੇ ਲਾਏ ਤੁਸੀਂ?
ਰਮਨ, ਮੈਂ ਘਰ ਆਇਆ ਹਾਂ, ਮੈਂ ਆਵਾਜ਼ ਵੂਜ ਮਾਰ ਕੇ ਨਾ ਫਿਰ ਮੈਂ ਸੋਚਿਆ ਵੀ ਮਨਜਿੰਦਰ ਘਰ ਚੱਲ ਗਈ ਹੋਣੀ ਆ।
ਅੱਛਾ। ਉਹਨਾਂ ਘਰ ਹੀ ਗਈ ਹਾਂ, ਜਾਣਾ ਜੁਣਾ ਕੀ ਸੀ, ਉਦਣ ਮੈਨੂੰ ਰੋ ਰੋ ਕੇ ਉਹਨੇ ਗੱਲਾਂ ਦੱਸੀਆਂ, ਫਿਰ ਹੱਥੀਂ ਚੁੱਕ ਕੇ ਮੈਂ ਰਿਸ਼ਤਾ ਕਰਾਇਆ ਸੀ, ਮੈਨੂੰ ਤਾਂ ਜਾਣਾ ਹੀ ਪੈਣਾ ਸੀ।
ਅੱਛਾ।
ਹੁਣ ਮੇਰੀ ਰਿਸ਼ਤੇਦਾਰੀ ਆ, ਮੈਂ ਕੱਲ ਨੂੰ ਉਹਨਾਂ ਨਾਲ ਮਿਲਣਾ ਵਰਤਣਾ ਵੀ ਆ। ਮੈਂ ਫਿਰ ਮਾਤਾ ਦੀ ਚੰਗੀ ਗੱਲਬਾਤ ਕੀਤੀ, ਮੈਂ ਕਿਹਾ ਵੀ ਤੂੰ ਅਕਲ ਨੂੰ ਹੱਥ ਮਾਰ।
ਨਹੀਂ, ਰੋਣ ਡਈ ਸੀ ਵੀ ਪਿੰਡ ਦੀ ਯਾਦ ਯੂਦ ਆਉਂਦੀ ਹੈ ਕਿ ਜਾਂ? ਹਾਂ ਹਾਂ।
ਯਾਦ ਕਾਹਦੀ ਆਉਣ ਡਈ ਆ? ਆਂਦੀ ਵੀ ਨੋਕਾ ਟੋਕੀ ਬੜੀ ਕਰਦੇ ਆ, ਮਾਤਾ ਕਹਿੰਦੀ ਆ ਕਦੀ ਵੀ ਵੱਧ ਖਰਚਾ ਕਰਦੀ ਆ, ਨਿਆਣੇ ਆ ਤਾਂ ਉਹ ਕਹਿੰਦੇ ਵੀ ਅਸੀਂ ਮਾਂ ਨਹੀਂ ਕਹਿਣਾ, ਆਂਟੀ ਕਿਹਾ ਕਰਨਾ ਵਾ।
ਅੱਛਾ। ਹੈ ਕੋਈ ਗੱਲ ਕਰਨ ਵਾਲੀ?
ਆ ਮੈਂ ਫਿਰ ਮਾਤਾ ਨੂੰ ਕਿਹਾ, ਮੈਂ ਕਿਹਾ ਮਾਤਾ ਉਹ ਦਿਨ ਭੁੱਲ ਗਏ ਆ ਜਿੱਦਣ ਆਪ ਹੱਥ ਸੜਦੇ ਸੀ, ਆਪ ਕੱਪੜੇ ਧੋਂਦੇ ਸੀ, ਪੱਕੀ ਪਕਾਈ ਦੇ ਮੰਜੇ ਤੇ ਮਿਲਣ ਡਈ ਤੇ ਰਾਸ ਨਹੀਂ ਆਉਣ ਡਈ ਤੁਹਾਨੂੰ।
ਫੇਰ ਕੀ ਕਹਿੰਦੀ?
ਇਹ ਦਿਨ ਮੈਂ ਕੀ ਦੱਸਾਂ, ਇੰਨਾ ਇੰਨਾ ਤੜਕਾ ਲਾਉਂਦੀ ਆ, ਤੇਲ ਵੀ ਮੁਕਾ ਦਿੰਦੀ ਆ, ਪਿਆਜ਼ ਵੀ ਮੁਕਾ ਦਿੰਦੀ ਆ। ਮੈਂ ਕਿਹਾ ਮੇਰੀ ਸੁਣ ਗੱਲ, ਅੱਗੇ ਹੋ ਤੁਸੀਂ ਚਾਰ ਜਣੇ ਖਾਣ ਵਾਲੇ, ਹੁਣ ਹੋਏ ਜੇ ਛੇ, ਖਰਚਾ ਵਧਣਾ ਹੀ ਆ।
ਛੇ ਜਣਿਆਂ ਨੂੰ ਠੀਕ।
ਤੇ ਨਾਲੇ ਮੈਂ ਕਿਹਾ ਪੇਕੇ ਤੇ ਨਹੀਂ ਆਉਂਦੀ, ਤੁਹਾਨੂੰ ਹੀ ਬਣਾ ਕੇ ਖਵਾਲਦੀ ਆ ਨਾ।
ਹਾਂ। ਆਹੋ, ਜੇ ਪਿਆਜ਼ ਵੱਧ ਇੱਕ ਅੱਧਾ ਪਾਉਂਦੀ ਹੋਊਗੀ ਤੇ ਤੁਹਾਨੂੰ ਦੇਂਦੀ ਆ, ਉਹ ਕਿਹੜੀ ਪਿੰਡ ਪਹੁੰਚਾਉਣ ਡਈ ਆ।
ਇਹ ਮੇਰਾ ਬੀਪੀ ਵੱਧ ਜਾਂਦਾ ਵਾ ਝੱਟ, ਮੇਰੀ ਧੜਕਣ ਵੱਧ ਜਾਂਦੀ ਆ, ਮੈਨੂੰ ਇੰਨੇ ਤੇਲ ਵਾਲਾ ਪਾਈਦਾ ਨਹੀਂਗਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਉਹਨੂੰ ਕਹਿ ਦਿੰਨੀ ਆ ਵੀ ਮਾਤਾ ਦਾ ਨਾ ਤੜਕੇ ਤੋਂ ਬਿਨਾਂ ਦਾਲ ਸਬਜ਼ੀ ਕੱਢ ਲਿਆ ਕਰ।
ਨਹੀਂ, ਮੇਰੀ ਗੱਲ ਸੁਣ, ਹੁਣ ਕਹਿਣ ਡਈ ਵੀ ਮੇਰੇ ਕੋਲ ਤੜਕੇ ਵਾਲੀ ਚੀਜ਼ ਨਹੀਂ ਖਾਂਦੀ ਤੇ ਕੱਚਾ ਹੀ ਖਾਈ ਜਾਂਦੇ ਹੁੰਦੇ ਸੀ ਇਦਾਂ ਹੀ ਸਭ ਕੁਝ।
ਮੈਂ ਤੇ ਹਾਂ ਗੱਲ ਕਹੀ, ਮੈਂ ਕਿਹਾ ਉਦੋਂ ਦੇ ਨਿਆਣੇ ਕੜਾਹੀ ਨਹੀਂ ਲਾਉਂਦੇ ਹੁੰਦੇ ਚੁੱਲ੍ਹੇ ਤੋਂ, ਰੋਜ਼ ਪਕੌੜੇ ਰੋਜ਼ ਪਕੌੜੇ, ਉਦੋਂ ਤੁਹਾਨੂੰ ਮੈਂ ਕਿਹਾ ਭੱਜ ਜਾਂਦੇ ਸੀ, ਆਹੋ ਉਦੋਂ ਖਰਚਾ ਨਹੀਂ ਹੁੰਦਾ।
ਹਾਂ। ਫੇਰ ਉਦੋਂ ਬੀਪੀ ਵੀ ਤੁਹਾਡਾ ਠੀਕ ਸੀ।
ਮੈਂ ਕਿਹਾ ਇਹ ਗੱਲ ਮੈਂ ਤੁਹਾਡੇ ਨਾਲ ਪਹਿਲਾਂ ਕੀਤੀ ਸੀ, ਤੇ ਹੁਣ ਹਾਂ ਗੱਲਾਂ ਕਰਨ ਦੇ ਤੁਹਾਡੇ ਵਾਸਤੇ ਮਾੜੀ ਗੱਲ ਆ।
ਹੈਂ। ਫੇਰ ਮੈਂ ਤਾਂ ਰਮਨ ਇਹਦੇ ਕੰਮ ਦੇ ਵਿੱਚ ਪੈਂਦਾ ਨਹੀਂ ਸੀ, ਮੈਨੂੰ ਪਹਿਲਾਂ ਪਤਾ ਸੀ।
ਤੇ ਨਿਆਣੇ ਵੀ ਨਹੀਂ ਮੈਨੂੰ ਦਿਖੇ, ਤੇ ਉਹ ਨਹਾਉਣ ਡਈ ਸੀ, ਤੇ ਮੈਂ ਫਿਰ ਗੱਲਾਂ ਬਾਤਾਂ ਕਰਕੇ ਤੇ ਆ ਗਈ। ਜੇ ਤਾਂ ਬਾਹਰ ਹੁੰਦੀ ਫਿਰ ਮਾਤਾ ਦੇ ਮੂੰਹ ਤੇ ਮੈਂ ਕਰਾਉਣਾ ਸੀ ਵੀ ਦੱਸ ਮਾਤਾ ਨੋਕਾ ਟੋਕੀ ਕਿਉਂ ਕਰਦੀ ਆ।
ਫੇਰ
ਉਹ ਮਿਲੀ ਨਹੀਂ ਨਾ, ਬਾਥਰੂਮ 'ਚ ਸੀਗੀ, ਤੇ ਨਿਆਣੇ ਤੇ ਪਿਓ ਹੈ ਨਹੀਂ ਘਰ।
ਰਮਨ ਏਦਾਂ ਕਿੰਨਾ ਕੁ ਚਿਰ ਲੰਘੂਗਾ? ਉਹ ਵਿਚਾਰੀ ਜੇ ਉੱਥੋਂ ਬਿਪਤਾ ਦੀ ਮਾਰੀ ਆਈ ਆ ਤੇ ਇੱਥੇ ਵੀ ਇਹੋ ਕੰਮ ਰਿਹਾ ਤੇ ਉਹਦਾ ਕੀ ਬਣੂਗਾ?
ਇਹਨਾਂ ਨੂੰ ਇਹੋ ਹੀ ਆ ਨਾ ਵੀ ਉੱਥੋਂ ਔਖੀ ਹੋ ਕੇ ਆਈ ਆ ਤੇ ਇੱਥੇ ਅਸੀਂ ਤੰਗੀ ਦਿੰਨੇ ਆ, ਪਰ ਏਦਾਂ ਕਰਨੀ ਨਹੀਂ ਚਾਹੀਦੀ। ਲੀੜਾ ਕੱਪੜਾ ਨਿਆਣਿਆਂ ਨੂੰ ਧੋਤਾ ਮਿਲਦਾ, ਮਾਤਾ ਨੂੰ ਧੋਤਾ ਮਿਲਦਾ ਵਾ, ਮੂੰਹ 'ਚ ਮੱਖੀਆਂ ਵੜ ਵੜ ਨਿਕਲਦੀਆਂ ਹੁੰਦੀਆਂ ਸੀ, ਤਾਂ ਅੱਜ ਇਹਨੂੰ ਗੱਲਾਂ ਆਉਣ ਡੈ ਪਈਆਂ, ਰੋਟੀ ਮਿਲਣ ਡੈ ਪਈ ਆ ਪੱਕੀ ਪਕਾਈ ਤੇ।
ਪਰ ਰਮਨ, ਤੂੰ ਇਹ ਗੱਲ ਮ- ਆਪਣੀ ਨੂੰ ਕਹਿਣਾ ਸੀ, ਆਪਣੀ ਮਾਤਾ ਨੂੰ, ਵੀ ਇਹਦੇ ਨਾਲ ਪੈਲੀ ਲਾਉਣੀ ਪੈਣੀ ਆ ਜੇ ਰੱਖਣਾ ਤੇ ਗਾੜੀ ਤੇ।
ਮੈਂ ਕਿਹਾ ਵੀ ਕੋਈ ਗੱਲ ਨਹੀਂ, ਜਦੋਂ ਮਾਂ ਪੁੱਤ ਦੋਵੇਂ ਘਰ ਹੋਣਗੇ ਹਾਂ ਗੱਲ ਮੈਂ ਫੇਰ ਕਹੂੰਗੀ, ਦੋਵਾਂ ਦੇ ਕੰਨ ਖੋਲੂੰਗੀ। ਕੱਲੀ ਮਾਤਾ ਨੂੰ ਕਹਿਣ ਦਾ ਕੀ ਫਾਇਦਾ ਵਾ ਵੀ ਹੁਣ ਉਹ ਵਿਆਹ ਕਰਕੇ ਇਸ ਘਰ ਵਿੱਚ ਆਈ ਆ, ਜਾਂ ਤਾਂ ਉਹਦੇ ਨਾਲ ਪੈ- ਅਹ ਪੈਲੀ ਕਰਾਓ ਦੋ ਕਿੱਲੇ, ਤੇ ਜੇ ਨਹੀਂ ਤੇ ਪੈਸਾ ਧੇਲਾ ਦਿਓ ਉਹਨੂੰ।
ਜੇ ਰਮਨ ਪੈਲੀ ਜਾਂ ਉਹਦੇ ਨਾਲ ਪੈਸੇ ਨਾ ਨਾ ਕਰਾਏ, ਇਹਨਾਂ ਇਹ ਟੱਬਰ ਨੇ ਉਹਨਾਂ ਦੇ ਪੈਰ ਨਹੀਂ ਲੱਗਣ ਦੇਣੇ ਉਹ ਕੁੜੀ ਦੇ।
ਮੈਨੂੰ ਇਸ ਗੱਲ ਦਾ ਪਤਾ ਵਾ, ਜਿੱਦਾਂ ਨਿਆਣੇ ਕਰਨ ਦੇ ਤਾਂ ਮਾਤਾ ਕਰਨ ਡਈ ਆ ਨਾ, ਇਹ ਕੱਢੂ ਹੀ ਆ, ਪਰ ਇਹ ਕੰਮ ਮੈਂ ਨਹੀਂ ਨਾ ਹੋਣ ਦੇਣਾ।
ਇਹ ਵੇ ਇਹ ਗੱਲ ਦੇ ਵਿੱਚ ਸਾਡੀ ਬੇਇੱਜ਼ਤੀ ਆ।
ਨਾਲੇ ਮੈਂ ਹੱਥੀਂ ਚੁੱਕ ਕੇ ਲਿਆਂਦੀ ਆ, ਇਸ ਕੰਮ ਵਾਸਤੇ ਥੋੜਾ ਲਿਆਂਦੀ ਆ।
ਇਹ ਮਾਤਾ ਤਾਂ ਰੋਂਦੀ ਫਿਰਦੀ ਸੀ, ਮੁੰਡਿਆਂ ਤੋਂ ਚੋਰੀ ਤਿੰਨ ਵਾਰ ਮੇਰੇ ਘਰ ਆਈ ਸੀ ਵੀ ਤੂੰ ਚੁੱਪ ਹੀ ਕਰ ਗਈ ਆ, ਤੂੰ ਚੁੱਪ ਹੀ ਕਰ ਗਈ ਆ। ਮੈਨੂੰ ਇਸੇ ਗੱਲ ਦਾ ਡਰ ਸੀ ਵੀ ਇਹਨਾਂ ਨੇ ਇਦਾਂ ਕਰਨਾ, ਉਹ ਇਹਨਾਂ ਨੇ ਕਰ ਵਿਖਾਈ ਆ।
ਅੱਛਾ, ਨਾ ਮੁੰਡੇ ਚੰਗਾ ਚਾਹੁੰਦੇ ਆ ਤੇ ਨਾ ਸਾਸੀ।
ਮੇਰੀ ਗੱਲ ਸੁਣੋ, ਚਲੋ ਠੀਕ ਮੈਂ ਮੰਨਦੀ ਆ ਮਾਂ ਵਾਲੀ ਥਾਂ ਨਹੀਂ ਲੈ ਸਕਦੀ, ਪਰ ਹੁਣ ਤੇ ਉਹ ਮਾਂ ਬਣ ਕੇ ਆਈ ਆ ਨਾ, ਭਾਵੇਂ ਰੋਂਦੇ ਮਾਂ ਕਹਿਣ ਤੇ ਭਾਵੇਂ ਹੱਸਦੇ ਕਹਿਣ।
ਜਾਂ ਤੇ ਯਾਰ ਉਹਦੇ ਵਿੱਚ ਕੋਈ ਫਾਲਟ ਹੋਵੇ ਵੀ ਤੁਸੀਂ ਮੈਨੂੰ ਆਂਟੀ ਕਹੋ ਜਾਂ ਆਹ ਕਹੋ, ਜਦੋਂ ਉਹ ਕਹਿਣ ਡਈ ਆ ਰੋਟੀ ਪਾਣੀ ਟਾਈਮ ਨਾਲ ਦੇਣ ਡਈ, ਸਭ ਕੁਝ ਤੇ ਹੋਣ ਡਿਆ, ਤੇ ਹੋਰ ਹੁਣ ਕੀ ਚਾਹੀਦਾ ਇਹਨਾਂ ਨੂੰ?
ਦੂਜੀ ਗੱਲ ਇਹ, ਇਹ ਕੁੜੀ ਨੂੰ ਪੈਂਟਾਂ ਪਵਾ ਦਿੰਦੀ ਆ, ਉਹ ਨੀ ਮੈਨੂੰ ਚੰਗੀਆਂ ਲੱਗਦੀਆਂ, ਸਲਵਾਰ ਕਮੀਜ਼ ਪਾਇਆ ਕਰੇ। ਮੈਂ ਕਿਹਾ ਮੇਰੀ ਮੰਮੀ ਸੁਣ ਗੱਲ, ਅੱਜ ਕੱਲ੍ਹ ਕੁੜੀਆਂ ਪਾਉਂਦੀਆਂ ਕੱਪੜੇ, ਨਾਲੇ ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ ਵਾ।
ਮਾਡਰਨ ਜ਼ਮਾਨਾ ਅੱਜ ਕੱਲ੍ਹ।
ਜੇ ਨਾ ਇਦਾਂ ਦੇ ਕੱਪੜੇ ਦਓ ਫਿਰ ਦੁਨੀਆ ਨਹੀਂ ਛੱਡਦੀ, ਅਨਪੜ੍ਹ ਵਾ, ਕਿੱਦਾਂ ਦੇ ਕੱਪੜੇ ਕੁੜੀ ਨੂੰ ਪਾਉਂਦੇ ਆ। ਇਹ ਉਹ ਕੈਪਰੀਆਂ ਜਿਹੀਆਂ ਪਾਉਂਦੀ ਆ, ਪੈਂਟਾਂ ਪਾਉਂਦੀ ਆ, ਸੂਟ ਨਹੀਂ ਪਾ ਸਕਦੀ। ਮੈਂ ਕਿਹਾ ਮੰਮੀ ਤੁਸੀਂ ਹੁਣ ਚੁੱਪ ਕੀਤੇ ਰਿਹਾ ਕਰੋ।
ਨਹੀਂ, ਮੇਰੀ ਗੱਲ ਸੁਣ, ਜੇ ਉਹਨੇ ਪੈਂਟਾਂ ਪਾਈਆਂ ਜਾਂ ਕੈਪਰੀਆਂ ਪਾਈਆਂ ਕੁੜੀ ਨੂੰ ਤੇ ਇਹ ਸਲਵਾਰ ਕਮੀਜ਼ ਸਵਾ ਦੇਣਾ ਉਹਨੂੰ ਵੀ ਇਦਾਂ ਦੇ ਕੱਪੜੇ ਪਾ ਕੇ ਦਿਆ ਕਰ ਇਹਨੂੰ।
ਚੱਲ ਕੋਈ ਨਹੀਂ, ਬੱਚਿਆਂ ਦਾ ਮਨ ਕਰਦਾ ਵਾ, ਜਦੋਂ ਕਿਸੇ ਬੱਚੇ ਨੂੰ ਵੇਖਦੇ ਨਾ ਲੀੜਾ ਕੱਪੜਾ ਪਾਇਆ, ਹਰ ਇੱਕ ਦਾ ਮਨ ਇੱਕੋ ਜਿਹਾ ਹੁੰਦਾ ਵਾ। ਨਾਲੇ ਪਿੱਛੋਂ ਵੀ ਉਹ ਪਾਉਂਦੀ ਆਈ ਹੋਊਗੀ ਤਾਂ ਹੀ ਇੱਥੇ ਪਾਉਣ ਡਈ ਆ।
ਉਹ ਚੱਲ ਰਮਨ, ਇਹ ਤੇ ਗੱਲਾਂ ਨਗੂਣੀਆਂ ਹੀ ਆ ਵੀ ਉਹ ਨਿੱਕਰਾਂ ਪਾਉਂਦੀ ਜਾਂ ਕੁਝ ਵੀ ਪਾਉਂਦੀ ਆ, ਤੇ ਇਹ ਤੇ ਲੜਾਈ ਦੀ ਜੜ ਵਾ, ਸਿਰਫ ਗੱਲ ਇਹੋ ਹੀ ਆ।
ਪਰ ਲੜਾਈ ਦੀ ਗੱਲ ਲੱਭਣੀ ਹੁੰਦੀ ਆ ਨਾ। ਆਹੋ, ਨਿੱਕੀ ਜਿਹੀ ਗੱਲ ਜਿਹੜੀ ਉਹਦਾ ਮੁੱਦਾ ਠਾ ਲੈਣਾ ਵਾ, ਪਵਾੜਾ ਪਾ ਦੇਣਾ ਵਾ ਬਸ। ਨਿਆਣਿਆਂ ਨੂੰ ਨਾ ਹੁਣ ਉਹੀ ਨਾ ਰੱਬ ਭੁੱਲਾ ਵਾ। ਸਕੂਲ ਆਪ ਕੱਪੜੇ ਧੋ ਕੇ ਜਾਂਦੇ ਹੁੰਦੇ ਸੀ, ਆਪ ਰੋਟੀ ਪਾਣੀ ਪਕਾਉਣਾ, ਮਾਤਾ ਨੇ ਕਹਿਣਾ ਠੰਡ ਵਾ, ਸੜੇ ਹੀ ਆਪ ਰਜਾਈ 'ਚ ਬੈਠੀ ਰਹਿੰਦੀ ਹੁੰਦੀ ਸੀ।
ਇਹਨਾਂ ਦੇ ਤੇ ਰਮਨ, ਇਹਨਾਂ ਦੇ ਤਾਂ ਹੱਥ ਹੀ ਸੜੇ ਰਹਿੰਦੇ ਸੀ।
ਹੁਣ ਉਹਨੂੰ ਮਾਈ ਨੂੰ ਵੀ ਗੱਲਾਂ ਆਉਣ ਡੈ ਪਈਆਂ ਵਾ, ਪੱਕੀ ਪਕਾਈ ਮਿਲਦੀ ਆ। ਤੇ ਮੈਨੂੰ ਤੇ ਇਸੇ ਗੱਲ ਦਾ ਗੁੱਸਾ ਚੜ੍ਹਨ ਡਿਆ ਵਾ। ਚੱਲ ਨਿਆਣਿਆਂ ਦੀ ਤਾਂ ਗੱਲ ਵੱਖਰੀ ਆ, ਇਹ ਤੇ ਸਿਆਣੀ ਬਿਆਣੀ ਆ ਨਾ, ਇਹਨੂੰ ਤਾਂ ਅਕਲ ਕਰਨੀ ਚਾਹੀਦੀ ਆ ਨਾ ਵੀ ਮੇਰੇ ਪੁੱਤ ਦਾ ਘਰ ਵਸ ਗਿਆ ਵਾ, ਨਹੀਂ ਤਾਂ ਘਰ 'ਚ ਘਾਹ ਉੱਗ ਜਾਣਾ ਸੀ।
ਯਾਰ ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ, ਚੰਗੀ ਭਲੀ ਵਿਚਾਰੀ ਭਲੀ ਮਾਨਸ ਕੁੜੀ ਆ, ਰੋਟੀ ਪਾਣੀ ਟਾਈਮ ਤੋਂ ਟਾਈਮ ਤੁਹਾਨੂੰ ਦੇਣ ਡਈ ਆ, ਹਰ ਇੱਕ ਚੀਜ਼ ਤੇ ਸਹੂਲਤ ਵਾ ਤੁਹਾਨੂੰ, ਹੋਰ ਕੀ ਚਾਹੀਦਾ?
ਉਹੀ ਨਾ ਠੰਡੇ ਦੁੱਧ ਫੂਕਾ ਮਾਰਦੇ ਆ। ਅੱਗੇ ਆਪ ਪਕਾਉਂਦੇ ਸੀਗੇ ਤੇ ਤੜਕਾ ਆਪ ਸਵਾਹ ਲਾਉਣਾ, ਇੱਕ ਪਿਆਜ਼ ਕੱਟਣਾ ਤੇ ਮਾੜਾ ਮੋਟਾ ਤੜਕਾ ਲਾ ਲੈਣਾ। ਹੁਣ ਤੜਕਾ ਲਾਈਏ ਨਾ ਤਰੀ ਵਾਲੀ ਸਬਜ਼ੀ ਦੇ ਵਿੱਚ ਅੱਧਾ ਕਿਲੋ ਗੰਢੇ ਤੇ ਪੈ ਹੀ ਜਾਂਦੇ ਆ, ਫੇਰ ਸਵਾਦ ਬਣਦੀ ਆ।
ਪੈ ਜਾਂਦੇ ਆ, ਇਹ 'ਚ ਕਿਹੜੀ ਗੱਲ ਵਾ? ਤੇ ਜੇ ਨਾ ਉਹ ਬਣਾਵੇ, ਤੜਕਾ ਲਾਵੇ, ਤੇ ਫੇਰ ਕਹਿਣਾ ਇਹਨੂੰ ਰੋਟੀ ਪਾਣੀ ਬਣਾਉਣਾ ਨਹੀਂ ਆਉਂਦਾ।
ਉਹੀ ਤੇ ਗੱਲ ਵਾ, ਕਿਸੇ ਬੰਨੇ ਵੀ ਨਹੀਂ ਖਲਾਸੀ। ਹੁਣ ਉਹ ਤੇ ਮੈਨੂੰ ਮਿਲੀ ਨੀ ਗੀ। ਮੈਂ ਕਿਹਾ ਕੋਈ ਨਹੀਂ ਫੇਰ ਮੈਂ ਆਉਂਗੀ, ਜਾਂ ਤੇ ਫਿਰ ਉਹਨੂੰ ਸੱਦੂਗੀ ਇੱਥੇ, ਉਹਦੀ ਗੱਲਬਾਤ ਸਾਰੀ ਸੁਣੂਗੀ। ਫੋਨ ਤੇ ਗੱਲ ਹੋਰ ਹੁੰਦੀ ਆ ਵੀ ਆਣ ਕੇ ਤੇ ਮੈਨੂੰ ਦੱਸ ਕੇ ਜਾ ਵੀ ਗੱਲ ਹੈ ਕੀ ਆ, ਫਿਰ ਆਪੇ ਮੈਂ ਜਾਣਾ ਜਾਂ ਇਹ ਜਾਣਾ।
ਮੈਂ ਤਾਂ ਤੈਨੂੰ ਇੱਕ ਸਲਾਹ ਹੋਰ ਦਿੰਦਾ, ਨਹੀਂ ਤੇ ਦੋ ਚਾਰ ਦਿਨ ਉਹਨੂੰ ਇੱਥੇ ਲਾਇਆ ਆਪਣੇ ਵੱਲ, ਆਪੇ ਜਦੋਂ ਇਹਨਾਂ ਦੇ ਹੱਥ ਤੋਂ ਸੜੇ ਤੇ ਫੇਰ ਇਹਨਾਂ ਕਹਿਣਾ ਵੀ ਨਹੀਂ ਇਹਨੂੰ ਭੁਲਾ ਦਿਓ।
ਹਾਂ ਚੱਲ ਏਦਾਂ ਕਰਦੀ ਮੈਂ ਵੀ ਨਹੀਂ ਚੰਗੀ ਲੱਗਦੀ, ਕਹਿਣਾ ਵਾ ਵੀ ਆਪੇ ਹੱਥੀਂ ਲਿਆ ਕੇ ਤਾਂ ਹੁਣ ਵੇ ਸ਼ਰੀਕਾ ਬਣਾਉਣ ਡਈ ਆ। ਕੋਈ ਗੱਲ ਨਹੀਂ, ਉਹਨੂੰ ਮੈਂ ਸੱਦੂਗੀ, ਗੱਲਬਾਤ ਪੁੱਛੂੰਗੀ ਵੀ ਮੈਨੂੰ ਦੱਸ ਸਾਰੀ ਗੱਲ, ਫੇਰ ਇਹਨਾਂ ਨਾਲ ਮੈਂ ਗੱਲ ਕਰੂੰਗੀ ਵੀ ਹੁਣ ਇਹ ਗੱਲ ਨਹੀਂ ਬਣਨੀ। ਹੁਣ ਉਹ ਘਰ ਦੀ ਨਾ ਮਾਲਕ ਵਾ, ਉਹਨੇ ਇੱਥੇ ਹੀ ਰਹਿਣਾ ਵਾ, ਭਾਵੇਂ ਤੁਸੀਂ ਰੋ ਤੇ ਭਾਵੇਂ ਹੱਸੋ।
ਆਹੋ, ਇਹ ਤਾਂ ਤੇਰੀ ਗੱਲ ਠੀਕ ਵਾ।
ਉਦੋਂ ਸੋਚਣਾ ਸੀ ਨਾ।
ਉਹ ਮੇਰੀ ਗੱਲ ਸੁਣ ਲੈ ਰਮਨ, ਬਹੁਤੀਆਂ ਗੱਲਾਂ ਕਰਨ ਦੀ ਕੋਈ ਲੋੜ ਨਹੀਂ ਆ। ਜਦੋਂ ਤੂੰ ਇੱਕੋ ਗੱਲ ਮੰਮੀ ਨੂੰ ਇਹ ਗੱਲ ਸਮਝਾਈ ਵੀ ਮਾਤਾ ਜਦੋਂ ਇਹ ਗੱਲਬਾਤ ਕੀਤੀ ਸੀ ਉਦੋਂ ਤੂੰ ਤਰਲੇ ਲੈਂਦੀ ਸੀ।
ਲੈਂਦੀ ਹੀ, ਘਰ ਆਈ ਤਿੰਨ ਵਾਰਾਂ, ਜਦੋਂ ਮੈਂ ਗੱਲ ਚਲਾਤੀ ਤੇ ਮੁੜ ਕੇ ਗਈ ਨਹੀਂ ਨਾ।
ਹੈਂ
ਪੁੱਤ ਤੂੰ ਗੱਲ ਤੇ ਕਰ, ਨਿਆਣਿਆਂ ਨਾਲ ਕਰ, ਉਹਨਾਂ ਦੇ ਪਿਓ ਨਾਲ ਕਰ। ਤੇ ਹੁਣ ਹੁਣ ਆਂਦੀ ਆ ਵੀ ਤੂੰ ਕੌਣ ਤੇ ਮੈਂ ਕੌਣ।
ਯਾਰ ਜੇ ਹੁਣ ਰਮਨ ਵਿਚਾਰੀ ਤੜਕਾ ਤੁੜਕਾ ਨਾ ਲਾਏ ਤੇ ਫਿਰ ਇਹਨੂੰ ਕਹਿਣਾ ਵੀ ਰੋਟੀ ਪਾਣੀ ਬਣਾਉਣਾ ਨਹੀਂ ਆਉਂਦਾ।
ਇਹੋ ਹੀ ਤਾਂ ਗੱਲ ਵਾ, ਪਰ ਇਹ ਆ ਵੀ ਸੱਸਾਂ ਦੀ ਆਦਤ ਨਹੀਂ ਨਾ ਜਾਂਦੀ ਹੁੰਦੀ, ਨੋਕਾ ਟੋਕੀ ਕਰੀ ਜਾਣੀ ਕਰੀ ਜਾਣੀ ਆ। ਉਹ ਸਵਾਦ ਦੀ ਖਾਧੀ ਨਹੀਂ ਗੀ ਜਾਂਦੀ। ਜੇ ਚੰਗੀ ਬਣੀ ਤੇ ਤਾਂ ਵੀ ਨੋਕਾ ਟੋਕੀ, ਜੇ ਮਾੜੀ ਬਣੀ ਤੇ ਤਾਂ ਵੀ, ਤਾਂ ਤੇ ਕਰਨੀ ਕਰਨੀ ਆ।
ਤੂੰ ਇੱਕ ਦੋ ਚਾਰ ਦਿਨ ਵੇਖ ਤੇ ਇਹਨੂੰ ਇੱਕ ਵਾਰੀ ਫੇਰ ਫੋਨ ਕਰੀ। ਤੇ
ਹੁਣ ਵੇਖਿਆ ਉਦੋਂ ਦੀ ਮਾਤਾ ਹੁਣੋਂ ਹਟ ਗਈ ਆ, ਰੋਟੀ ਪੱਕਣ ਡੈ ਪਈ ਉਹ, ਨਹੀਂ ਤਾਂ ਮੇਰਾ ਬੂਹਾ ਵੜ ਵੜ ਖਾ ਲੈਂਦੀ ਹੁੰਦੀ ਸੀ। ਰੋਟੀ ਪਕਾ ਜਾ, ਨਹੀਂ ਉਹਨਾਂ ਦੇ ਕਮੀਜ਼ਾਂ ਪਾਟੀਆਂ ਨਹੀਂ ਉਹਨਾਂ ਨੂੰ ਤੋਪੇ ਲਾ ਜਾ। ਹੁਣ ਭੁੱਲ ਗਿਆ ਨਾ ਚੇਤਾ, ਅਕਸਰ ਉਹੀ ਕਰਨ ਡਈ ਆ।
ਉਹਨੇ ਕਰਨਾ ਵਾ, ਉਹਨੇ ਤੇ ਆਪਣਾ ਘਰ ਸਮਝਿਆ।
ਹੁਣ ਆਰਾਮ ਨਾਲ ਰਜਾਈ 'ਚ ਬੈਠੀ ਰਹਿੰਦੀ ਆ ਨਾ, ਅੱਗੇ ਕਰਨਾ ਪੈਂਦਾ ਸੀ ਤਾਂ ਮੇਰੇ ਵੱਲ ਆਉਂਦੀ ਸੀ।
ਚੱਲ ਕੋਈ ਗੱਲ ਨਹੀਂ, ਤੂੰ ਹੁਣ ਇੰਨੇ ਗੁੱਸੇ 'ਚ ਨਾ ਆ ਤੇ ਮੈਨੂੰ ਵੀ ਕਿਤੇ ਮਨਜਿੰਦਰ ਮਿਲੂਗਾ, ਮੈਂ ਉਹਨੂੰ ਸਮਝਾਉਣਾ ਵਾ ਵੀ ਯਾਰ ਉਦੋਂ ਗੱਲਾਂ ਹੋ ਰਹੀ ਸੀ ਤੇ ਹੁਣ ਹੋਰ ਹੋ ਗਈਆਂ ਏਡੀ ਛੇਤੀ।
ਚਲੋ ਮੈਂ ਲਾਵਾਂ ਫੁਲਕੇ ਦੋ, ਰੋਟੀ ਖਾਓ, ਆ ਜਾਓ ਤੁਸੀਂ ਵੀ।
ਆ ਲਾ ਲਾ ਚਲੋ।
ਆ ਜਾ ਮੇਰੇ ਲਾਗੇ ਬਹਿ ਜਾ, ਮੈਂ ਲਾ ਦਿੰਦੀ ਹਾਂ।